ਜੋ ਗੁਰੂ ਗ੍ਰੰਥ ਸਾਹਿਬ ਜੀ ਲਿਖਿਆ ਸੱਚ ਹੈ। ਸਾਧ ਸੰਗਤ, ਜੋ ਮਹਾਰਾਜ ਨੇ ਗੁਰਬਾਣੀ ਵਿੱਚ ਲਿਖ ਦਿੱਤਾ ਉਹ ਸੱਚ ਹੈ। ਵਾਹ ਵਾਹ ਬਾਣੀ ਨਿਰੰਕਾਰ ਹੈ। ਗੁਰਬਾਣੀ ਤੇ ਕਦੇ ਵੀ ਟਿੱਕਾ ਟਿੱਪਣੀ ਨਹੀਂ ਕਰਨੀ ਚਾਹੀਦੀ। ਮੱਥਾ ਟੇਕ ਲਓ, ਆਸ਼ੀਰਵਾਦ ਲੈ ਲਓ। ਛਿਆਨਵੇਂ ਕਰੋੜ ਵੀਹ ਲੱਖ ਜੀਵ ਨਰਕਾਂ ਨੂੰ ਜਾਣਗੇ, ਦੇਖ ਲਓ, ਉਹਨਾਂ ਦੀ ਗਿਣਤੀ ਵਿੱਚ ਨਾ ਆ ਜਿਓ ਕਿਤੇ। ਜਿਹਨੇ ਗੁਰੂ ਗ੍ਰੰਥ ਸਾਹਿਬ ਤੇ ਸ਼ੰਕਾ ਕਰ ਲਈ, ਉਹਨੂੰ ਕੋਈ ਬਚਾ ਨਹੀਂ ਸਕਦਾ। ਜਿਹਨੇ ਆਪਣੇ ਗੁਰੂ ਤੇ ਹੀ ਸ਼ੰਕਾ ਕਰ ਲਈ, ਪਿੱਛੇ ਕੋਈ ਕੁਝ ਨਹੀਂ ਰਹਿ ਗਿਆ। ਗੁਰੂ ਗ੍ਰੰਥ ਸਾਹਿਬ ਤੇ ਕਦੇ ਸ਼ੰਕਾ ਨਹੀਂ ਕਰਨੀ ਚਾਹੀਦੀ। ਦੋਵੇਂ ਹੱਥ ਜੋੜ ਲਓ। ਮਹਾਰਾਜ ਗੁਰਬਾਣੀ ਵਿੱਚ ਕਹਿੰਦੇ ਸਹਿਜੇ ਸਹਿਜੇ ਨਾਮ ਜਪਣਾ ਚਾਹੀਦਾ। ਲੱਸੀ ਰਿੜਕਣੀ ਹੋਵੇ, ਜਿਹੜੀ ਸਿਆਣੀ ਮਾਤਾ ਹੁੰਦੀ ਹੈ, ਨਾ ਬਹੁਤਾ ਗਰਮ ਪਾਣੀ ਨਾ ਠੰਡਾ, ਉਹਨੇ ਕੋਸਾ ਜਿਹਾ ਪਾਣੀ ਪਾ ਕੇ ਨਾ ਹੌਲੀ ਹੌਲੀ ਰਿੜਕਣਾ, ਮੱਖਣ ਆ ਜਾਂਦਾ। ਜਿਹਨੂੰ ਪਤਾ ਨਹੀਂ, ਠੰਡਾ ਪਾਣੀ ਪਾ ਕੇ ਉਹਨੇ ਖਰਾਬ ਕਰ ਲੈਣਾ। ਮਹਾਰਾਜ ਕਹਿੰਦੇ ਨਾਮ ਜਪਣ ਦਾ ਵੀ ਇਹ ਤਰੀਕਾ ਹੁੰਦਾ, ਤੇ ਉਹ ਪਤਾ ਕਿਹਨੂੰ ਹੈ? ਸਾਧੂਆਂ ਨੂੰ। ਗੱਜ ਕੇ ਆਖੋ ਸਤਿਨਾਮ
ਸ੍ਰੀ ਵਾਹਿਗੁਰੂ।
ਜਿਹੜੀ ਪਰਮੇਸ਼ਰ ਦੀ ਵਡਿਆਈ ਹੈ ਉਹੀ ਗੁਰੂ ਦੀ ਵਡਿਆਈ ਹੈ। ਜਿਹੜੀ ਗੁਰੂ ਦੀ ਵਡਿਆਈ ਹੈ ਉਹੀ ਮਹਾਂਪੁਰਖਾਂ ਦੀ ਵਡਿਆਈ ਹੈ। ਜਿਹੜਾ ਪਰਮੇਸ਼ਰ ਹੁੰਦਾ ਕਦੇ ਆਪਣੀ ਵਡਿਆਈ ਨਹੀਂ ਕਰਾਉਂਦਾ, ਉਹਨੂੰ ਆਪਣੀ ਵਡਿਆਈ ਨਾਲ ਕੋਈ ਨਹੀਂ। ਪਰਮੇਸ਼ਰ ਨੇ ਜਿਹੜਾ ਉਹਦਾ ਨਾਮ ਜਪਾਉਂਦਾ ਨਾ, ਆਪਣੇ ਜਨ ਦੀ ਵਡਿਆਈ ਕਰਾਉਣੀ ਹੈ। ਜਨ ਕਾ ਜੈਕਾਰ ਕਰਾਈ। ਜੇ ਤੁਸੀਂ ਨਾਮ ਜਪੋਗੇ ਨਾ, ਤੁਸੀਂ ਗੁਰੂ ਨਾਨਕ ਸਾਹਿਬ ਦੀ ਵਡਿਆਈ ਕਰਦੇ ਹੋ, ਮਹਾਰਾਜ ਨੇ ਤੁਹਾਡੀ ਵਡਿਆਈ ਕਰਾ ਦੇਣੀ ਹੈ। ਗੱਜ ਕੇ ਆਖੋ ਸਤਿਨਾਮ। ਜੇ ਦਿਨ ਚ ਆਪਾਂ ਪੰਜ ਵਾਰੀ ਵੀ ਕਹਿ ਲਈਏ ਨਾ, ਗੁਰੂ ਤੇਗ ਬਹਾਦਰ ਸਿਮਰਿਆ ਘਰ ਨੌ ਨਿਧਿ ਆਵੈ ਧਾਏ, ਸਭ ਥਾਈ ਹੋਏ ਸਹਾਇ। ਪੰਜ ਵਾਰੀ ਕਹਿ ਕੇ ਮਹਾਰਾਜ ਦਾ ਧਿਆਨ ਕਰ ਲਓ। ਹੇ ਮਹਾਰਾਜ, ਦਇਆ ਕਰਨੀ, ਕਿਰਪਾ ਕਰਨੀ, ਮਿਹਰ ਕਰਨੀ। ਪੰਜ ਵਾਰੀ ਜ਼ਰੂਰ ਕਿਹਾ ਕਰੋ, ਦਿਨਾਂ ਦੇ ਵਿੱਚ ਹੀ ਕਾਇਆ ਪਲਟ ਹੋ ਜਾਣੀ ਹੈ। ਜਿਹੜੇ ਪਟਿਆਲੇ ਰਹਿੰਦੇ ਨਾ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਮਹਾਰਾਜ ਇੱਥੇ ਮਹੀਨਾ ਸਵਾ ਮਹੀਨਾ ਰਹੇ ਨੇ। ਇਹ ਮਹਾਰਾਜ ਦੀ ਚਰਨ ਛੋਹ ਹੈ, ਜ਼ਰੂਰ ਜਾ ਕੇ ਦਰਸ਼ਨ ਕਰਿਆ ਕਰੋ। ਲੰਗਰਾਂ ਵਿੱਚ ਉੱਥੇ ਭਾਂਡੇ ਮਾਂਜਿਆ ਕਰੋ ਜਾ ਕੇ। ਬੜਾ ਕੁਛ ਮਿਲਦਾ ਜੇ ਗੁਰੂ ਘਰ ਸੇਵਾ ਕਰੀਏ। ਜੋੜਿਆਂ ਦੀ ਸੇਵਾ ਕਰੋ, ਲੰਗਰਾਂ ਵਿੱਚ ਸੇਵਾ ਕਰੋ, ਹੱਥੀਂ ਸੇਵਾ ਕਰੋ, ਬਹੁਤ ਕੁਛ ਦੇਣਾ ਮਹਾਰਾਜ, ਰਜਾ ਦਿੰਦੇ। ਜਿਨ੍ਹਾਂ ਨੂੰ ਰਜਾਇਆ ਨਾ ਮਹਾਰਾਜ ਨੇ, ਉਹ ਆ ਕੇ ਕਹਿੰਦੇ ਮਹਾਰਾਜ ਜਿੱਦਣ ਦੇ ਜੁੜੇ ਆ ਅਸੀਂ ਰੱਜ ਗਏ। ਨਹੀਂ ਬੰਦਾ ਕਦੇ ਨਹੀਂ ਕਹਿੰਦਾ, ਉਹ ਕਹਿੰਦਾ ਪੈਸਾ ਆਉਂਦਾ ਹੋਣ ਦੇ, ਇਹ ਨਹੀਂ ਕਦੇ ਕਹਿੰਦਾ ਮੈਂ ਰੱਜ ਗਿਆ। ਪਰ ਜਿਹੜੇ ਮਹਾਰਾਜ ਨਾਲ ਜੁੜੇ, ਜਿਹੜੇ ਗੁਰੂ ਨਾਨਕ ਸਾਹਿਬ ਨਾਲ ਜੁੜ ਗਏ, ਮਹਾਰਾਜ ਰਜਾ ਦਿੰਦੇ ਉਹਨਾਂ ਨੂੰ।